ਭਾਈ, ਮੇਰਾ ਨਾਮ ਅੰਕੁਸ਼ ਹੈ ਤੇ ਭਾਈ ਮੈਂ ਨਾ ਦ- ਦੁਕਾਨ ਤੋਂ ਗਿਆ ਭਾਜੀ ਤੇ ਮੈਨੂੰ ਕਿਹਾ ਵੀ ਇਹਦੇ ਨਾਲ ਜਾ ਤੇ ਗੁਰਦੁਆਰੇ ਦੀ ਪਰਚੀ ਲਗਾ ਕੇ ਆਉਣੀ ਆ। ਠੀਕ ਹੈ ਭਾਈ, ਮੈਂ ਬੰਦੇ ਨਾਲ ਗਿਆ ਤੇ ਪਿੱਛੋਂ ਨਾ ਮੈਂ ਨਾ ਅੰਦਰ ਵੜ ਗਿਆ ਤੇ ਉਹ ਮੈਂ ਅੰਦਰ ਪਿੱਛੇ ਤੇ ਮੈਂ ਕਿੱਧਰ ਨੂੰ ਜਾਣਾ ਸੀ ਤੇ ਕਹਿੰਦਾ ਇੱਥੇ ਮੈਂ ਅੰਦਰ ਲੈਣ ਚੱਲਾਂ ਮੈਂ ਪਰਚੀ। ਤੇ ਪਰਚੀ ਲੈਣ ਗਿਆ ਤੇ ਭਾਈ ਅੰਦਰੋਂ ਬਾਈ ਮੈਨੂੰ ਕਹਿੰਦਾ ਫੋਟੋ ਖਿੱਚ ਕੇ ਲਿਆਣੀ ਹੈ, ਮੈਂ ਬਾਹਰ ਤੇ ਆ ਦੋ ਮਿੰਟ ਖਲੋ ਇੱਥੇ। ਤੇ ਮੈਂ ਫੋਟੋ ਖਿੱਚਣ ਗਿਆ ਭਾਈ ਅੰਦਰ ਤੇ ਮੈਂ ਫੋਨ ਦੇਤਾ ਉਹਨੂੰ ਤੇ ਅੰਦਰ ਫੋਟੋ ਖਿੱਚਣ ਗਿਆ ਤੇ ਭਾਈ ਅੰਦਰ ਮੈਂ ਵੇਖਿਆ ਤਾਂ ਅੰਦਰ ਹੈ ਹੀ ਨਹੀਂ ਉਹ। ਤੇ ਬਾਬਾ ਕਹਿੰਦਾ ਬਾਹਰ ਦੌੜ ਕੇ ਗਿਆ ਤੇ ਮੈਂ ਬਾਹਰ ਵੇਖਣ ਚੱਲ ਗਿਆ ਤੇ ਉਹਦੇ ਨਾਲ ਪਿੱਛੇ ਮੇਰੇ ਪਿੱਛੇ ਹੀ ਹੋ ਗਿਆ ਦੌੜ ਕੇ ਭਾਈ ਬਾਹਰ ਨੂੰ। ਫਿਰ ਭਾਈ ਮੈਨੂੰ ਲੱਭਾ ਨਹੀਂ ਉਹ।
ਫੋਨ ਤੇਰਾ ਲਿਆ ਸੀ? ਉਹਦੇ ਕੋਲ ਫੋਨ ਹੈ ਨਹੀਂ?
ਉਹਦੇ ਕੋਲ ਭਾਈ ਮੈਂ ਪੁੱਛਿਆ ਨਹੀਂ ਉਹਨੂੰ। ਮੈਂ ਮੈਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ, ਦੁ- ਦੁਕਾਨ ਦਾ ਮਾਲਕ ਆ ਜਿਹੜਾ, ਉਹਨੂੰ ਕਹਿੰਦਾ ਭਾਈ ਦੀ ਗੱਲ ਕਰਾਣੀ ਹੈ ਅੰਦਰ, ਫੇਰ ਹੀ ਪੈਸੇ ਮਿਲਣੇ ਆ, ਏਦਾਂ ਨਹੀਂ ਮਿਲਦੇ। ਤੇ ਮੈਂ ਅੰਦਰ ਗੱਲ ਗੱਲ ਕਰਨ ਚੱਲ ਗਿਆ ਤੇ ਬਾਅਦ 'ਚ ਭਾਈ ਮੈਂ ਬਾਹਰ ਵੇਖਿਆ ਤਾਂ ਹੈ ਹੀ ਨਹੀਂ ਬਾਹਰ।
ਕਿੰਨੇ ਦਾ ਫੋਨ ਲਿਆ ਸੀ?
ਇੱਕੀ ਹਜ਼ਾਰ ਦਾ ਭਾਈ ਲਿਆ ਸੀ।
ਨਵਾਂ ਫੋਨ ਲਿਆ?
ਹਾਂਜੀ ਭਾਜੀ।
ਕਿੱਥੇ ਕੰਮ ਕਰਦਾ ਤੂੰ?
ਭਾਈ ਅਨੀਸ਼ ਕਰਿਆਨਾ ਸਟੋਰ ਤੇ।
ਮੇਰਾ ਨਾਮ ਦਲਜੀਤ ਸਿੰਘ ਹੈ ਜੀ।
ਹਾਂਜੀ।
ਤੇ ਮੇਰੇ ਕੋਲ ਆਇਆ ਕਿ ਇਹ ਕਹਿੰਦਾ ਮੈਂ ਅਖੰਡ ਪਾਠ ਬੁੱਕ ਕਰਾਉਣਾ ਤੇ ਉਹਦੇ ਬਾਅਦ ਫਿਰ ਮੈਂ ਉਹਨੂੰ ਦੱਸਿਆ ਕਿ ਆਹ ਦੋ ਨੰਬਰ ਕਮਰਾ ਹੈਗਾ।
ਹਾਂ। ਹਾਂ।
ਉਹਦੇ ਬਾਅਦ ਬਸ ਫਿਰ ਅਹ, ਆਉਣ ਨੂੰ ਆ- ਇੱਧਰ ਆਇਆ, ਦਰਵਾਜ਼ਾ ਦੇਖਦੇ ਹੀ ਫਿਰ ਆਉਣ ਨੂੰ ਨਿਕਲ ਗਿਆ।
ਫੋਨ ਤੇ ਗੱਲ ਕਰਨ ਦੇ ਸੀ ਉਦੋਂ ਕਿਸੇ ਨਾਲ?
ਹਾਂ, ਫੋਨ ਤੇ ਹੀ।
ਤੇ ਉਸ ਤੋਂ ਬਾਅਦ ਮਤਲਬ ਅੰਦਰ ਬੁੱਕ ਨਹੀਂ ਕਰਵਾਇਆ ਉਹਨੇ ਖੰਡ?
ਨਹੀਂ, ਬੁੱਕ ਨਹੀਂ ਕਰਾਇਆ, ਇਹਦਾ ਦਰਵਾਜ਼ਾ ਖੋਲਦਾ ਹੀ ਨਿਕਲ ਗਿਆ ਬਸ।
ਦੌੜ ਗਿਆ। ਪਹਿਲੇ ਦੇਖਿਆ ਉਹ?
ਨਹੀਂ, ਮੈਂ ਪਹਿਲੀ ਵਾਰੀ ਅੱਜ ਦੇਖਿਆ।
ਪਹਿਲੀ ਵਾਰ।